ਆਹ ਨਾਸਾ ਵਾਲਿਆਂ ਦੀ ਕਮਾਲ ਦੇਖ ਲਓ ਜੀ, ਨਾ ਤਾਂ ਨਾਰੀਅਲ ਤੋੜਿਆ, ਨਾ ਧੂਪ ਬੱਤੀ ਕੀਤੀ ਆ, ਨਾ ਮੋਦੀ ਵਾਂਗੂ ਬੈਠ ਕੇ ਤਾੜੀਆਂ ਵਜਾਈਆਂ ਨੇ। ਪਹਿਲਾਂ ਪਹਿਲਾਂ ਸੈਟਲਾਈਟ ਲਾਂਚ ਕੀਤੀ ਆ। ਇਹ ਸੂਰਜ ਦੇ ਲਾਮੀ ਘੁੰਮਦੀ ਆ, ਸੂਰਜ ਦੀਆਂ ਫੋਟੋਆਂ ਲੈਂਦੀ ਆ, ਇੰਨੀ ਨੇੜੇ ਜਾ ਕੇ ਫੋਟੋਆਂ ਖਿੱਚਦੀ ਆ ਸੂਰਜ ਦੇ। ਤੁਸੀਂ ਦੇਖੋ ਕਿ ਇਹਨੂੰ ਕੁਛ ਨਹੀਂ ਹੁੰਦਾ ਸੈਟਲਾਈਟ ਨੂੰ, ਇਹੀ ਜੀ ਬਣਾਈ ਆ ਸੈਟਲਾਈਟ। ਇਹ ਸੂਰਜ ਦੇ ਬਿਲਕੁਲ ਕੋਲੋਂ ਕੋਲੋਂ ਜਾ ਕੇ ਫੋਟੋਆਂ ਖਿੱਚਦੀ ਆ। ਇਹਦੀ ਸਪੀਡ ਵੀ ਇੰਨੀ ਆ ਵੀ ਜਿਵੇਂ ਨਿਊਯਾਰਕ ਤੋਂ ਯੂਕੇ ਪਹੁੰਚਣਾ ਹੋਵੇ ਤਾਂ 30 ਸੈਕਿੰਡ ਦੇ ਵਿੱਚ, ਯਾਨੀ ਇੰਨਾ ਫਾਸਲਾ ਹੈ 30 ਸੈਕਿੰਡ ਦੇ ਵਿੱਚ ਕੱਢ ਲੈਂਦੀ ਹੈ ਸੈਟਲਾਈਟ। ਇਹ ਸੈਟਲਾਈਟ ਲਾਂਚ ਕੀਤੀ ਆ ਨਾਸਾ ਵਾਲਿਆਂ ਨੇ। ਇਹ ਦੁਨੀਆ ਲਈ ਬਹੁਤ ਵੱਡਾ ਫਾਇਦਾ ਕਰਨ ਵਾਲੀ ਹੈ ਸੈਟਲਾਈਟ, ਕਿਉਂਕਿ ਬਿਜਲੀ ਕਿਵੇਂ ਪੈਦਾ ਕਰਨੀ ਆ ਉਹਦੀ ਜਾਣਕਾਰੀ ਦੇਗੀ, ਇੰਟਰਨੈਟ ਦੀ ਜਾਣਕਾਰੀ ਦਊਗੀ, ਹੋਰ ਬਹੁਤ ਫਾਇਦੇ ਕਰੂਗੀ ਇਹ ਸੈਟਲਾਈਟ। ਇਹ ਨਾਸਾ ਵਾਲਿਆਂ ਨੇ ਬਹੁਤ ਵੱਡਾ ਕੰਮ ਕਰਿਆ, ਕਿਉਂ ਸੂਰਜ ਦੇ ਬਿਲਕੁਲ ਨਾਲ ਨਾਲ ਜਾਂਦੀ ਹੈ, ਬਿਲਕੁਲ ਨਾਲ ਨਾਲ, ਕਿਉਂਕਿ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਬਣਾਇਆ ਗਿਆ, ਇਹਨੂੰ ਅੱਗ ਵੀ ਕੁਛ ਨਹੀਂ ਕਰ ਸਕਦੀ ਸੈਟਲਾਈਟ ਨੂੰ। ਆਉਣ ਵਾਲੇ ਸਮੇਂ 'ਚ ਦੁਨੀਆ ਲਈ ਹੋਰ ਵੀ ਇੱਕ ਨਵੀਂ ਰੋਸ਼ਨੀ ਪੈਦਾ ਹੋਏਗੀ, ਇੱਕ ਨਵੀਂ ਜਾਣਕਾਰੀ ਮਿਲੇਗੀ ਪੂਰੀ ਦੁਨੀਆ ਨੂੰ, ਨਵੀਆਂ ਟੈਕਨੋਲੋਜੀਆਂ ਆਉਣਗੀਆਂ ਦੁਨੀਆ ਦੇ ਵਿੱਚ। ਇਹ ਬਹੁਤ ਵੱਡਾ ਕੰਮ ਕਰੇਗੀ ਲੋਕਾਂ ਦੇ ਲਈ, ਬਹੁਤ ਵੱਡੇ ਫਾਇਦੇ ਕਰੂਗੀ ਲੋਕਾਂ ਦੇ ਲਈ। ਇਹ ਨਾਸਾ ਵਾਲਿਆਂ ਨੇ ਬਹੁਤ ਵਧੀਆ ਕੰਮ ਕੀਤਾ, ਵਧਾਈ ਦੇ ਪਾਤਰ ਨੇ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟਾਂ 'ਚ ਜ਼ਰੂਰ ਦੱਸਿਓ।